ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਤੇ ਅਮਨ ਐਵਨਿਊ ਵਿਖੇ ਅਕਸ਼ੇ ਕੁਮਾਰ ਭੱਟੀ ਦੀ ਅਗਵਾਈ ਹੇਠ ਸੰਕੀਰਤਨ ਅਤੇ ਭੰਡਾਰੇ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਰਾਜੇਸ਼ ਕੁਮਾਰ ਬੰਟੂ, ਵਿਮਲ ਭੱਟੀ, ਓਮ ਪ੍ਰਕਾਸ਼ ਗੱਬਰ, ਸ਼ਿਵ ਕੁਮਾਰ, ਡਾਕਟਰ ਰਾਮ ਚਾਵਲਾ, ਤੇਲ ਸਿੰਘ, ਰਾਕੇਸ਼ ਗਿੱਲ ਵੀ ਮੌਜੂਦ ਸਨ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਉਤਸਵ ਜਿਹੜਾ ਬੜੀ ਖੁਸ਼ੀਆਂ ਦੇ ਨਾਲ ਪਿਛਲੇ ਇੱਕ ਹਫ਼ਤੇ ਤੋਂ ਮਨਾਇਆ ਜਾ ਰਿਹਾ। ਅੱਜ ਸਾਡੀ ਪਾਰਟੀ ਦੇ ਬਹੁਤ ਹੀ ਜੁਝਾਰੂ ਵਲੰਟੀਅਰ ਸਾਡੇ ਬਿਮਲ ਜੀ, ਅਕਸ਼ੇ ਜੀ, ਇਹਨਾਂ ਨੇ ਆਪਣੇ ਗ੍ਰਹਿ ਵਿਖੇ ਜਿਹੜਾ ਪ੍ਰੋਗਰਾਮ ਰੱਖਿਆ ਸੀਗਾ। ਅਸੀਂ ਆ ਕੇ ਇੱਥੇ ਨਤਮਸਤਕ ਹੋਏ ਹਾਂ ਔਰ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਨੇ ਜਿਸ ਤਰ੍ਹਾਂ ਕਿ ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਵੱਧ ਤੋਂ ਵੱਧ ਪੜ੍ਹਾਉਣਾ ਲਿਖਾਉਣਾ ਚਾਹੀਦਾ। ਜਦੋਂ ਬੱਚਾ ਕੋਈ ਪੜ੍ਹ ਲਿਖ ਜਾਂਦਾ ਤੇ ਫਿਰ ਉਹ ਸ਼ੇਰਨੀ ਦਾ ਦੁੱਧ ਪੀ ਕੇ ਸ਼ੇਰ ਬਣ ਜਾਂਦਾ। ਸੋ ਆਓ ਅਸੀਂ ਸਾਰੇ ਬੱਚਿਆਂ ਨੂੰ, ਆਪਣਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਈਏ ਔਰ ਉਹੀ ਕੰਮ ਜਿਹੜਾ ਸਾਡੀ ਸਰਕਾਰ ਕਰ ਵੀ ਰਹੀ ਹੈ। ਤੁਸੀਂ ਦੇਖੋ ਕਿ ਸਿੱਖਿਆ ਕ੍ਰਾਂਤੀ ਦੇ ਤਹਿਤ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਸੀਗੇ, ਸਰਕਾਰੀ ਸਕੂਲ ਜਿੰਨੇ ਵੀ ਪੰਜਾਬ ਦੇ ਨੇ, ਸਾਰੇ ਸਕੂਲਾਂ ਸਕੂਲਾਂ ਦੀ ਕਾਇਆ ਕਲਪ ਹੋ ਗਈ ਹੈ।
ਏਡੀ ਸ਼ਰਧਾ ਨਾਲ ਕਰਾਉਂਦੇ ਆਪਣੇ ਪਰਿਵਾਰ ਵੱਲੋਂ ਭੱਟੀ ਪਰਿਵਾਰ ਕਿ ਮੈਂ ਇਹਨਾਂ ਦੀ ਜਿੰਨੀ ਤਾਰੀਫ ਕਰਾਂ ਉਨੀ ਘੱਟ ਆ। ਤੁਸੀਂ ਦੇਖੋ ਮਗੀ ਕੋਈ ਚੀਜ਼ ਦੀ ਕਮੀ ਨਹੀਂ ਰੱਖਦੇ, ਸਵੇਰ ਤੋਂ ਲੈ ਕੇ ਰਾਤ ਤੱਕ ਪੂਰੇ ਸਮਾਜ ਦੇ ਵਿੱਚ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਇਹਨਾਂ ਨਾਲ ਵੇਖ ਕੇ ਸਿੱਖੋ। ਦੇਖੋ, ਜਦੋਂ ਧਰਮ ਵੱਲ ਇੱਕ ਬੰਦਾ ਤੁਰਦਾ ਨਾ, ਦੂਜਾ ਵੇਖੋ ਵੇਖੀ ਉੱਧਰ ਤੁਰਦਾ। ਅਸੀਂ ਕੱਲ੍ਹ ਹੀ ਗੱਲ ਕਰ ਰਹੇ ਸੀ ਮੈਂ ਤੇ ਚੀਤਾ ਜੀ ਪ੍ਰੋਗਰਾਮ ਤੇ ਇਹ ਕਿ ਇਹ ਇਹ ਸਾਲ ਦੋ ਸਾਲ ਤੋਂ ਨਵੀਂ ਪੀੜ੍ਹੀ ਨੂੰ ਕਾਫੀ ਫਰਕ ਪਿਆ। ਚੰਗੇ ਕੰਮ ਹੋਣਗੇ ਤੇ ਲੋਕੀ ਚੰਗੇ ਵੱਲ ਤੁਰਨਗੇ, ਮਾੜੇ ਹੋਣਗੇ ਤੇ ਮਾੜੇ। ਇਸ ਕਾਰਨ ਭੱਟੀ ਪਰਿਵਾਰ ਵਧਾਈ ਦਾ ਪਾਤਰ ਆ ਕਿ ਇਹ ਭਗਵਾਨ ਵਾਲਮੀਕੀ ਜੀ ਦਾ ਜਨਮੋਤਸਵ ਬੜੇ ਸ਼ਰਧਾ ਭਾਵਨਾ ਨਾਲ ਮਨਾਉਂਦਾ ਹੈ।
ਤੇ ਐਮਐਲਏ ਸਾਹਿਬ ਆਏ ਆ ਔਰ ਡਾਕਟਰ ਰਕੇਸ਼ ਜੀ ਆਏ ਆ, ਹਨੂੰਮਾਨ ਮੰਦਿਰ ਦੇ ਪ੍ਰਧਾਨ। ਔਰ ਮੈਂ ਇਹੋ ਕਹਿਣਾ ਚਾਹੁੰਦਾ ਜੀ, ਆਪਣਾ ਜਿੱਦਾਂ ਹੀ ਸਮਾਜ ਦਾ ਕੰਮ ਹੁੰਦਾ ਰਹੇ, ਮਤਲਬ ਕਿ ਜਿੱਥੇ ਜਿੱਥੇ ਸਾਰਾ ਆਪਣਾ ਭਗਵਾਨ ਦਾ ਜਿੱਥੇ ਜਿੱਥੇ ਨਾਮ ਚੱਲਦਾ ਰਹੇ, ਸੰਕੀਰਤਨ ਚੱਲਦਾ ਰਹੇ, ਉੱਥੇ ਊਰਜਾ ਔਰ ਵਧੀਆ ਪ੍ਰਕਿਰਤੀ ਹੁੰਦੀ ਆ, ਠੀਕ ਜੇ। ਤੇ ਆਪਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਮਹਾਰਾਜ ਦੇ ਨਾਲ ਜੁੜੋ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬਹੁਤ ਹੀ ਬਹੁਤ ਖੁਸ਼ੀ ਹੈ, ਬਹੁਤ ਹੀ ਆਨੰਦ ਆ।